ਲੱਖ ਮਹਾਤਮ ਮਹਾਤਮਾ,
ਕਹੀ ਜਾਂਦੇ, ਪਰ ਕਿੰਨਾ ਕੁ ਚੌੜੀ ਧਰਤੀ ਕਿੱਡੀ ਕੁ ਵੱਡੀ, ਆਪਾਂ ਤਾਂ ਇਹ ਨਹੀਂ ਜਾਣ ਸਕਦੇ। ਲੱਖ ਮਹਾਤਮ, ਲੱਖਾਂ ਹੀ ਮਹਾਤਮਾ,
ਤਿਲ ਨਾ ਮਹਾਤਮ ਆਖ ਵਖਾਣੈ।
ਕਹਿੰਦੇ ਲੱਖਾਂ ਮਹਾਤਮਾ ਪ੍ਰਤਾਪ ਕਰਕੇ ਆਪ ਮਹਾਤਮਾ ਵਿਆਸ ਰਿਖੀ ਆਦਿਕ ਬਣ ਬੈਠੇ, ਆਪਣੇ ਆਪ ਨੂੰ ਵੱਡਾ ਸ਼ੋਅ ਕਰਦੇ ਨੇ, ਪਰ ਪ੍ਰਮਾਤਮਾ ਦਾ ਜਿਹੜਾ ਪ੍ਰਤਾਪ ਉਹ ਇੱਕ ਤਿਲ ਵੀ ਉਹ ਵਿਖਿਆਨ ਨਹੀਂ ਕਰ ਸਕਦੇ। ਉਸ ਪ੍ਰਮਾਤਮਾ ਨੂੰ ਇੱਕ ਤਿਲਾ ਜਿੰਨਾ ਵੀ ਉਹਦੀ ਵਿਆਖਿਆ ਨਹੀਂ ਕੀਤੀ ਜਾ ਸਕਦੀ। ਜੇ ਤਿਲ ਦਾ ਭਾਵ ਜਿਵੇਂ ਸਭ ਤੋਂ ਛੋਟੀ ਚੀਜ਼, ਇਸੇ ਤਰ੍ਹਾਂ ਉਹ ਪ੍ਰਮਾਤਮਾ ਇੰਨਾ ਬੇਅੰਤ ਹੈ ਵੀ ਵਿਆਸ ਰਿਖੀ ਵਰਗੇ ਵੀ ਤਿਲ ਮਾਤਰ ਉਸ ਪ੍ਰਮਾਤਮਾ ਨੂੰ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਭੋਰਾ ਜਿੰਨਾ, ਥੋੜ੍ਹਾ ਜਿੰਨਾ, ਇਹ ਵੀ ਨਹੀਂ ਸਮਝ ਸਕੇ।
ਉਸਤਤ ਵਿੱਚ ਲੱਖ ਉਸਤਤੀ,
ਇਸੇ ਪ੍ਰਕਾਰ ਕਹਿੰਦੇ ਨੇ ਦੇਵਤਿਆਂ ਦੇ ਵਿੱਚ ਲੱਖਾਂ ਉਸਤੀਆਂ ਕਰਨ ਵਾਲੇ ਹਨ।
ਪਲ ਉਸਤਤ ਅੰਦਰ ਹੈ ਰਾਣੇ।
ਸੋ ਇਸ ਪ੍ਰਕਾਰ ਉਸ ਪ੍ਰਮਾਤਮਾ ਦੀ ਉਸਤਤ ਕਰਦੇ ਕਰਦੇ, ਵਡਿਆਈ ਕਰਦੇ ਕਰਦੇ ਉਹ ਹੈਰਾਨ ਹੋ ਗਏ, ਅਚਰਜ ਹੋ ਗਏ।
ਅਚਰਜ ਵਿੱਚ ਲੱਖ ਅਚਰਜ,
ਅਚਰਜ ਦਾ ਭਾਵ ਹੁੰਦਾ ਜਿਹਨੂੰ ਆਪਾਂ ਕਹਿੰਦੇ ਵੰਡਰਫੁਲ, ਜਿਹੜਾ ਬਿਆਨ ਨਾ ਕੀਤਾ ਜਾ ਸਕੇ, ਜਿਹੜਾ ਉਹ ਪ੍ਰਮਾਤਮਾ ਅਚਰਜ ਵਿੱਚ ਲੱਖ ਅਚਰਜ, ਜਿਹੜਾ ਉਹ ਨਾ ਜਾਣ ਵਾਲਾ ਨਾ ਸਮਝਿਆ ਵਾਲਾ ਪ੍ਰਮਾਤਮਾ ਨਾ, ਉਹਦੇ ਵਿੱਚ ਲੱਖ ਅਜੀਬੋ ਗਰੀਬ ਹੈਰਾਨ ਕਰਨ ਵਾਲੀਆਂ ਗੱਲਾਂ ਹਨ।
ਅਚਰਜ ਅਚਰਜ ਚੋਜ ਵਿਡਾਣੈ।
ਇਉਂ ਕਹਿੰਦੇ ਉਹਦੇ ਬੇਅੰਤ ਅਚਰਜ ਚੋਗ ਨੇ। ਮਿਸਾਲ ਦੇ ਤੌਰ ਤੇ ਆਪਣੇ ਇੱਕ ਸਰੀਰ ਹੈ, ਇਹਦੇ 'ਚ ਕੰਨ ਨੇ, ਇਹਦੇ 'ਚ ਸਾਡੀਆਂ ਅੱਖਾਂ ਨੇ, ਹੈ ਦੋਵੇਂ ਮੋਰੀਆਂ, ਪਰ ਜਿਹੜੇ ਸਾਡੇ ਕੰਨ ਨੇ ਇਹ ਵੇਖ ਨਹੀਂ ਸਕਦੇ ਤੇ ਜਿਹੜੀਆਂ ਅੱਖਾਂ ਨੇ ਸੁਣ ਨਹੀਂ ਸਕਦੀਆਂ। ਸਾਦੀ ਜਿਹੀ ਗੱਲ, ਬਹੁਤੀ ਡੂੰਘੀ ਨਹੀਂ। ਪਰਮਾਤਮਾ ਨੇ ਇੱਕ ਮਿੱਟੀ ਦੇ ਸਰੀਰ ਦੇ ਵਿੱਚ ਗੱਲ ਹੈ ਅਚਰਜ ਦੀ, ਤੇ ਉਹ ਐਡਾ ਵੱਡਾ ਅਚਰਜ ਵੀ ਅਸੀਂ ਉਹਦੀ ਅਚਰਜਤਾਈ ਨੂੰ ਸਮਝ ਨਹੀਂ ਸਕਦੇ। ਕਿਵੇਂ ਨਹੀਂ ਸਮਝ ਸਕਦੇ? ਇੱਕ ਸਰੀਰ 'ਚ ਉਹਨੇ ਨਿੱਕੀਆਂ ਨਿੱਕੀਆਂ ਮੋਰੀਆਂ ਬਣਾਈਆਂ ਤੇ ਅੱਖਾਂ ਜਿਹੜੀਆਂ ਨੇ, ਇਹ ਇਹਦੇ ਤੋਂ ਪੁਆੜਾ ਵੀ ਪਿਆ ਇੱਕ ਸਾਡੇ ਗ੍ਰੰਥਾਂ ਦੇ ਵਿੱਚ ਆਉਂਦਾ, ਜ਼ਿਕਰ ਆਉਂਦਾ, ਉਹ ਇਹ ਹੈ, ਇੱਕ ਰਿਖੀ ਹੋਇਆ, ਉਹਨੂੰ ਰਾਜੇ ਨੇ ਪੁੱਛਿਆ ਵੀ ਬਾਬਾ ਜੀ ਇਸ ਪਾਸੇ ਸ਼ਿਕਾਰ ਗਿਆ ਕਿ ਨਹੀਂ ਗਿਆ? ਉਹ ਕਹਿੰਦੇ ਗੁਰਮੁਖੋ ਅੱਖਾਂ ਵੇਖਦੀਆਂ ਨੇ ਪਰ ਮੂੰਹ ਬੋਲਦਾ ਤੇ ਜਿਹਨੇ ਬੋਲਣਾ ਇਹਨੇ ਵੇਖਿਆ ਨਹੀਂ। ਉਹ ਇੰਨਾ ਗੁੱਸੇ ਵਿੱਚ ਆਇਆ ਵੀ ਉਹਦੇ ਗਲ 'ਚ ਉਹਨੇ ਸੱਪ ਪਾ ਦਿੱਤਾ। ਜਿਹੜਾ ਸਪਤਾਹਕ ਪਾਠ ਹੈ ਨਾ ਆਪਾਂ ਕਰਾਉਂਦੇ ਹਾਂ, ਇਹਦਾ ਪਿਛੋਕੜ ਜੇ, ਇਹਦਾ ਪਿਛੋਕੜ ਇਹ ਹੈ, ਮੈਂ ਇਸ ਗੱਲ ਨੂੰ ਕੁਦਰਤੀ ਤੌਰ ਤੇ ਸਾਹਮਣੇ ਆ ਗਈ ਤੇ ਮੈਂ ਕਲੀਅਰ ਕਰਾਂ।
ਇੱਕ ਰਾਜਾ ਹੋਇਆ, ਉਹਨੂੰ ਹੁਕਮ ਹੋਇਆ ਜਿਹਦੇ ਸਮੇਂ ਕਲਯੁਗ ਆਰੰਭ ਹੋਇਆ ਨਾ, ਵੀ ਗੁਰਮੁਖਾ ਕਲਯੁਗ ਆਇਆ, ਤੇ ਉਹਨੂੰ ਕਹਿਣ ਲੱਗਾ ਵੀ ਗੁਰਮੁਖਾ ਤੈਨੂੰ ਵੀ ਰੱਬ ਨੇ ਬਣਾਇਆ ਤੇ ਮੈਨੂੰ ਵੀ ਬਣਾਇਆ, ਤੇ ਮੈਂ ਮੈਨੂੰ ਵੀ ਥੋੜ੍ਹੀ ਜਿਹੀ ਰਹਿਣ ਨੂੰ ਜਗ੍ਹਾ ਦੇ। ਤੇ ਉਹ ਕਹਿਣ ਲੱਗਾ ਵੀ ਜਿੱਥੇ ਸੋਨਾ ਹੋਵੇ ਨਾ ਤੂੰ ਉੱਥੇ ਰਹਿ ਪਈ। ਉੱਧਰੋਂ ਉਹਨੂੰ ਉਹਨੇ ਆਗਿਆ ਦੇ ਦਿੱਤੀ, ਉੱਧਰੋਂ ਉਹਨੇ ਆਪਣੇ ਸਿਰ ਤੇ ਸੋਨੇ ਦਾ ਟੋਪ ਪਾ ਲਿਆ, ਤਾਜ ਪਾ ਲਿਆ। ਉਹਦੀ ਮੱਤ ਮਾਰੀ ਗਈ। ਉਹਦਾ ਨਾਂ ਸੀ ਸੰਸਰ ਬਾਹੂ ਰਾਜੇ ਦਾ। ਉਹ ਕਹਿਣ ਲੱਗਾ ਵੀ ਬਾਬਾ ਜੀ, ਉਹ ਸ਼ਿਕਾਰ ਖੇਡਣ ਗਿਆ ਤੇ ਅੱਗੇ ਸ਼ਿਕਾਰ ਸੀ। ਕਹਿਣ ਲੱਗਾ ਬਾਬਾ ਜੀ ਸ਼ਿਕਾਰ ਗਿਆ ਤੂੰ ਮਹਾਤਮਾ ਨਾਲ ਆਪਾਂ ਬਾਣੀ 'ਚ ਪੜ੍ਹਦੇ ਹਾਂ ਰੋਜ਼, ਬੇਪਰਵਾਹ ਸਦਾ ਰੰਗ ਹਰ ਕੇ ਜਾਂ ਕੋ ਪਾਕ ਸੁਆਬੀ, ਪਰਵਾਹ ਨਹੀਂ ਕਿਸੇ ਕੇਰੀ ਬਾਹ ਸੱਚੇ ਨਾਏ। ਅੱਜ ਦੁੱਖ ਨਾਲ ਕਹਿਣਾ ਪੈਂਦਾ, ਅੱਜ ਦਾ ਆਪਣੇ ਆਪ ਨੂੰ sant ਖਵਾਉਣ ਵਾਲਾ ਟਕੇ ਦੇ ਐਮ ਐਲ ਏ ਨੇ ਆਉਣਾ ਤੇ ਉਹਨੂੰ ਦੋ ਫਰਲਾਂਗਾਂ ਅੱਗੋਂ ਲੈਣ ਜਾਂਦਾ ਹੈ, ਭਾਵੇਂ ਕੌੜਾ ਤੇ ਭਾਵੇਂ ਫਿੱਕਾ ਹੋਵੇ, ਗੱਲ ਸੱਚੀ ਜੋ sant ਨਹੀਂ ਜੇ। ਅਸੀਂ ਪਰਵਾਹ ਕਰਨੀ ਇਹਦੀ। ਮੈਂ ਇੱਕ ਨਿਮਰਤਾ ਸਹਿਤ ਬਾਕੀ ਆਪਾਂ ਸੱਤ ਅੱਠ ਦਿਨ ਰਹੇ ਹਾਂ, ਹੋ ਸਕਦਾ ਕੋਈ ਗੱਲਾਂ ਤੁਹਾਨੂੰ ਚੰਗੀਆਂ ਲੱਗੀਆਂ ਹੋਣ ਤੇ ਕੋਈ ਨਾ ਲੱਗੀਆਂ ਹੋਣ, ਪਰ ਮੈਂ ਇੱਕੋ ਇੱਕ ਤੁਹਾਨੂੰ ਬੇਨਤੀ ਕਰਾਂਗਾ ਤੁਹਾਡੇ ਚਰਨਾਂ 'ਤੇ ਸਿਰ ਰੱਖ ਕੇ ਗੁਰਮੁਖੋ, ਐਸ ਬਾਪੂ ਵਾਲੇ ਪਾਸੇ ਨੂੰ ਮੂੰਹ ਰੱਖਿਆ ਜੇ, ਇੱਧਰ ਕੰਡ ਨਾ ਕਰਿਆ ਜੇ, ਇੱਧਰ ਮੂੰਹ ਰੱਖੋਗੇ ਘਾਟਾ ਕੋਈ ਨਹੀਂ, ਤੇ ਜੇ ਕੰਡ ਕਰ ਲਈ ਸਾਡੇ ਪੱਲੇ ਕੱਖ ਨਹੀਂ ਜੇ ਰਹਿਣਾ। ਮੈਂ ਬਹੁਤਾ ਗਿਆਨੀ ਨਹੀਂ ਤੇ ਨਾ ਮੈਨੂੰ ਬਹੁਤੀਆਂ ਖੋਜਾਂ ਆਉਂਦੀ, ਤੇ ਮੈਂ ਇੱਕੋ ਗੱਲ ਕਵਾਂਗਾ ਵੀ ਐਸ ਬਾਪੂ ਵਾਲੇ ਪਾਸੇ ਮੂੰਹ ਰੱਖੋ, ਤੇ ਜੇ ਇਹਨੇ ਸਾਡੇ ਵੱਲ ਮੂੰਹ ਰੱਖਿਆ ਨਾ ਸਾਨੂੰ ਕਿਸੇ ਪ੍ਰਕਾਰ ਦਾ ਘਾਟਾ ਨਹੀਂ। ਅਸੀਂ ਜੇ ਦੂਜੇ ਪਾਸੇ ਮੂੰਹ ਕਰ ਲਿਆ ਤੇ ਇਹਨੂੰ ਕੋਈ ਫਰਕ ਨਹੀਂ ਪੈਣਾ, ਪਰ ਜੇ ਇਹਨੇ ਦੂਜੇ ਪਾਸੇ ਮੂੰਹ ਕਰ ਲਿਆ ਸਾਡਾ ਕੱਖ ਨਹੀਂ ਜੇ ਰਹਿਣਾ। ਇਸ ਕਰਕੇ ਉਪਰਾਲਾ ਕਰਿਆ ਕਰੋ, ਰੋਜ਼ ਪਾਠ ਕਰਦੇ ਪਤਾ ਨਹੀਂ ਸਾਡੇ ਅੰਦਰ ਵਸਦਾ ਕਿਉਂ ਨਹੀਂ। ਹੋਵੇ ਸਿਫਤ ਕਸਮ ਦੀ ਨੂਰ ਅਰਸੋਂ ਕੁਰਸੋਂ ਝਟਕੇ, ਤੁਧ ਡਿੱਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਏ। ਤੇਰੇ ਦੀਦਾਰ ਕੀਤਿਆਂ ਜਨਮਾਂ ਜਨਮਾਂਤਰਾਂ ਦੀ ਮੈਲ ਲਹਿ ਜਾਂਦੀ ਹੈ। ਲੇਕਿਨ ਬਦਕਿਸਮਤੀ ਹੈ ਅੱਜ ਆਪਾਂ ਬੰਦਿਆਂ ਦੇ ਬੰਦੇ ਬਣਦੇ, ਹਰ ਥਾਂ ਤੇ ਕੁਸ਼ਾਮ ਦਾ ਯੁੱਗ ਹੈ, ਕੁਸ਼ਾਮ ਦਾ ਯੁੱਗ। ਆਹ ਬੰਦਾ ਕਹੂੰਦਾ ਤੇ ਕਹਿੰਦੇ ਤੁਸੀਂ ਬੜੀ ਕਿਰਪਾ ਕੀਤੀ ਗਿਆਨੀ ਜੀ, ਤੁਸੀਂ ਦਰਸ਼ਨ ਦਿੱਤੇ ਨੇ, ਕਥਾ ਕਰਨੇ ਬੜੀ ਕਿਰਪਾ ਕੀਤੀ। ਤੇ ਗਿਆਨੀ ਆਂਦਾ ਵੀ ਤੁਸੀਂ ਤੁਹਾਡੀ ਮਿਹਰਬਾਨੀ, ਥੋੜ੍ਹਾ ਜਿਹਾ ਅੱਗੇ ਨਾਲੋਂ ਐਤਕੀ ਮਾਇਆ ਵਧਾ ਦਿਓ ਤੇ ਲੱਖ ਲਾਹਨਤ ਤੁਹਾਨੂੰ। ਉਹਦੇ ਤੁਸੀਂ ਕਹਿੰਦੇ ਵੀ ਦਰਸ਼ਨ ਦਿੱਤੇ ਨੇ, ਦਰਸ਼ਨ ਕਰੋ ਇਹਦੇ, ਜਿਹੜਾ ਲਾਲਸਾ ਰੱਖਦਾ, ਜਿਹੜਾ ਦਿੰਦਾ ਤੇ ਜਿਹੜਾ ਹੈ ਹੀ ਲਾਲਚੀ, ਉਹਦੇ ਉਹਦੇ ਦਰਸ਼ਨਾਂ ਚੋਂ ਆਪਾਂ ਲਵਾਂਗੇ ਕੀ? ਇਹ ਸਾਡੇ ਆਮ ਰਿਵਾਜ ਹੈ ਵੀ ਤੁਸੀਂ ਦਰਸ਼ਨ ਦਿੱਤੇ ਬੜੀ ਕਿਰਪਾ ਕੀਤੀ, ਉਹਦਾ ਵੱਡਾ ਮੰਗਤਾ ਚੈਂਪੀਅਨ ਮੰਗਤਿਆਂ ਦਾ, ਉਹਦੇ ਕੋਲ ਕੀ ਕਰਾਂਗੇ? ਇਹਦੇ ਦਰਸ਼ਨ ਕਰਿਆ ਕਰੋ ਤਾਂ ਕਿ ਕਿਤੇ ਆਨੰਦ ਆ ਜਾਏ ਤੇ ਖੇੜਾ ਆ ਜਾਏ, ਗੁਰੂ ਸਾਡੇ ਤੇ ਕਿਤੇ ਕਿਰਪਾ ਕਰੇ, ਅਸੀਂ ਇਸ ਗੱਲ ਨੂੰ ਸਮਝੀਏ। ਮੈਂ ਇਹ ਤਾਂ ਰੋਜ਼ ਬਲ ਜ਼ੋਰ ਦੇਣਾ, ਇਹ ਰੱਬ ਹੈ ਜਿਹਨੂੰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਪੁੱਛਿਆ ਵੀ ਪਾਤਸ਼ਾਹ ਤੁਸੀਂ ਰੱਬ ਵੇਖਿਆ?
ਤੇ ਗੁਰਦੇਵ ਹੱਸ ਕੇ ਕਹਿਣ ਲੱਗੇ, ਕਿਹੜੇ ਰੱਬ ਦੀ ਗੱਲ ਕਰਦਾ? ਅਸੀਂ ਤਾਂ ਰੱਬ ਨੂੰ ਬਾਜਾਂ ਮਾਰ ਕੇ ਇੱਥੇ ਲੈ ਆਂਦਾ। ਮਹਾਰਾਜ ਕਿੱਥੇ? ਸਾਰੰਗ ਮਹੱਲਾ ਪੰਜਵਾਂ, ਬਾਰਾਂ ਸੌ ਛੱਬੀ ਅੰਗ। ਗੁਰੂ ਪੰਜਵੇਂ ਪਾਤਸ਼ਾਹ ਕਹਿੰਦੇ ਪੋਥੀ ਪਰਮੇਸ਼ਰ ਕਾ ਥਾਨ, ਇਹ ਰੱਬ ਦੀ ਜਗ੍ਹਾ ਹੈ ਤੇ ਰੱਬ ਦੀ ਜਗ੍ਹਾ ਤੇ ਰੱਬ ਹੀ ਬਵੇਗਾ। ਕਦੇ ਮੁੱਖ ਮੰਤਰੀ ਦੀ ਕੁਰਸੀ ਤੇ ਸਰਪੰਚ ਬੈਠਾ ਹੈ, ਕਦੇ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਮੁੱਖ ਮੰਤਰੀ ਬੈਠਾ ਹੈ। ਇਸ ਕਰਕੇ ਇਹ ਰੱਬ ਦੀ ਜਗ੍ਹਾ ਰੱਬ ਹੈ। ਮੈਂ ਦਿਲ ਦੀ ਤਹਿ ਤੋਂ ਕਹਿਣਾ ਗੁਰਮੁਖੋ, ਇਸ ਰੱਬ ਦੇ ਲੜ ਲੱਗੀਏ ਤੇ ਤਰ ਜਾਂਗੇ। ਵਾਹ ਉਹ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਏ। ਜਿਹੜੀ ਮੈਂ ਬੇਨਤੀ ਮੈਂ ਕਰਨ ਲੱਗਾ ਸੀ, ਮੇਰੀ ਮਨ ਚ ਆਈ ਸੀ, ਉਹ ਸ਼ਿਕਾਰ ਕਰਨ ਗਿਆ ਤੇ ਜਮਦਗਨੀ ਰਿਸ਼ੀ ਨੂੰ ਪੁੱਛਿਆ ਵੀ ਬਾਬਾ ਜੀ ਸ਼ਿਕਾਰ ਹੈ। ਹੁਣ ਉਹ ਬੇਪਰਵਾਹ ਨੇ, ਬੇਪਰਵਾਹ ਸਦਾ ਰੰਗ ਹਰ ਕੇ ਜਾ ਕੋ ਪਾਕ ਸੁਆਮੀ। ਉਹ ਕਹਿਣ ਲੱਗਾ ਵੀ ਗੁਰਮੁਖਾ ਅੱਖਾਂ ਵੇਂਹਦੀਆਂ ਨੇ ਤੇ ਇਹ ਬੋਲ ਨਹੀਂ ਸਕਦੀਆਂ, ਮੂੰਹ ਬੋਲਦਾ ਤੇ ਇਹ ਦੱਸ ਨਹੀਂ ਸਕਦਾ। ਕਹਿਣ ਲੱਗਾ ਕਿੱਡਾ ਸਾਧ ਹੰਕਾਰੀ ਆ। ਉਹਨੇ ਮਰਿਆ ਹੋਇਆ ਸੱਪ ਉਹਦੇ ਗਲ 'ਚ ਪਾ ਘੱਤਿਆ। ਗੁਰਮੁਖੋ ਬੱਚਾ ਮਾੜਾ ਹੋਵੇ, ਬੱਚਾ ਗਰੀਬ ਹੋਵੇ, ਆਪਾਂ ਬਾਪ ਨੂੰ ਭਾਵੇਂ ਸਤਿਕਾਰ ਨਾ ਦਈਏ, ਪਰ ਜੇ ਕੋਈ ਹੋਰ ਬੰਦਾ ਸਾਡੇ ਬਾਪ ਦੀ ਵਿਰੋਧਤਾ ਕਰੇ ਤਾਂ ਸਾਥੋਂ ਜਰੀ ਨਹੀਂ ਜਾਂਦੀ। ਉੱਥੇ ਲਿਖਿਆ ਵੀ ਜਦੋਂ ਉਹਨੇ ਗਲ 'ਚ ਸੱਪ ਪਾਇਆ ਨਾ, ਤੇ ਜਮਦਗਨੀ ਰਿਸ਼ੀ ਦਾ ਇੱਕ ਚੇਲੇ ਦਾ ਨਾਂ ਲਿਖਿਆ ਸਰੰਗੀ ਰਿਖੀ। ਉਹ ਤੋਂ ਬਰਦਾਸ਼ਤ ਨਾ ਹੋਇਆ, ਕਹਿਣ ਲੱਗਾ ਰੱਬਾ, ਉਹਨੇ ਪ੍ਰਮਾਤਮਾ ਅੱਗੇ ਅਰਦਾਸ ਕੀਤੀ, ਹੇ ਪਰਿਪੂਰਨ ਪ੍ਰਮਾਤਮਾ, ਇਹ ਰਾਜਾ ਹੈ, ਮੇਰਾ ਜ਼ੋਰ ਨਹੀਂ ਚੱਲਦਾ, ਪਰ ਮੈਨੂੰ ਆਤਮਾ ਨੂੰ ਠੰਡ ਤਾਂ ਪਵੇਗੀ ਵੀ ਇੱਕ ਹਫ਼ਤੇ ਵਿੱਚ ਇਸੇ ਤਰ੍ਹਾਂ ਦਾ ਸੱਪ ਲੜ ਕੇ ਮਰੇ ਤੇ ਮੈਂ ਜ਼ਿੰਦਗੀ ਜਿੰਨੀ ਵੀ ਬੰਦਗੀ ਕੀਤੀ ਆ ਨਾ, ਮੈਂ ਤੈਨੂੰ ਸਮਰਪਿਤ ਕਰਦਾ, ਮੈਂ ਬੰਦਗੀ ਸਾਰੀ ਬੰਦਗੀ ਦਾ ਮੈਨੂੰ ਇਹ ਫਲ ਦੇ ਦੇ ਵੀ ਇਹਨੇ ਮੇਰੇ ਗੁਰੂ ਦਾ ਅਪਮਾਨ ਕੀਤਾ ਤੇ ਇਹ ਮਰੇ ਤੇ ਮੈਨੂੰ ਤਾਂ ਠੰਡ ਪੈਣੀ ਹੋ। sant ਖਵਾਉਣਾ ਬੜਾ ਸੌਖਾ ਪਰ ਬਣਨਾ ਔਖਾ। ਆਪਾਂ ਕੱਲ੍ਹ ਪਰਸੋਂ ਕਥਾ ਕੀਤੀ ਸੀ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁੱਖ ਸਨੇਹ ਔਰ ਭੈ ਨਹੀਂ ਜਾਂ ਕੇ ਕੰਚਨ ਮਾਟੀ ਮਾਨੇ। ਹੁਕਮਨਾਮਾ ਆਇਆ ਸੀ ਕੱਲ੍ਹ ਪਰਸੋਂ। ਉਹ ਮਹਾਂਪੁਰਸ਼ ਨੇ, ਉਹਨਾਂ ਨੇ ਗੱਲ ਸੁਣੀ ਤੇ ਉਹਨਾਂ ਰਾਜੇ ਨੂੰ ਸੁਨੇਹਾ ਭੇਜਿਆ, ਰਾਜਾ ਤੇਰੇ ਨਾਲ ਜ਼ਰੂਰੀ ਕੰਮ ਹੈ, ਇੱਕ ਵਾਰ ਦਰਸ਼ਨ ਦੇ। ਆਇਆ, ਗੁੱਸਾ ਠੰਡਾ ਹੋਇਆ, ਕਹਿਣ ਲੱਗਾ ਬਾਬਾ ਜੀ ਹੁਕਮ ਕਰੋ। ਕਹਿਣ ਲੱਗਾ ਮਿੱਤਰਾ, ਮੇਰਾ ਸੱਪ ਤੂੰ ਗਲ 'ਚ ਪਾ ਦਿੱਤਾ ਤੇ ਮੇਰਾ ਕੀ ਲੈ ਗਿਆ, ਪ੍ਰਮਾਤਮਾ ਤੇਰਾ ਭਲਾ ਕਰੇ, ਪਰ ਮੇਰਾ ਜਿਹੜਾ ਚੇਲਾ ਇਹਨੇ ਇਹ ਕਾਲਾ ਨਾਗ ਹੀ, ਇਹਦੇ ਵਚਨ ਟਲਣੇ ਨਹੀਂ, ਤੇਰੀ ਹਫ਼ਤੇ 'ਚ ਮੌਤ ਹੋਣੀ ਤੇ ਕੋਈ ਨਾ ਕੋਈ ਚਾਰਾ ਚੱਲਦਾ ਤੇ ਕਰ ਲਾ। ਤੇ ਚਾਰਾ ਇਹੋ ਹੈ, ਉਹਨਾਂ ਦੇ ਮਤ ਮੁਤਾਬਕ ਸ੍ਰੀਮਦ ਭਗਵਤ ਗੀਤਾ ਦੀ ਕਥਾ ਸੁਣ। ਕਹਿਣ ਲੱਗਾ ਜੀ ਠੀਕ ਹੈ। ਲਿਖਤਾਂ ਦੇ ਮੁਤਾਬਕ ਕਹਿੰਦੇ ਉਹਨੇ ਦਰਿਆ ਦੇ ਵਿੱਚ ਕਹਿ ਲਓ, ਸਮੁੰਦਰ ਵਿੱਚ ਕਹਿ ਲਓ, ਇੱਕ ਬੜਾ ਬਰੀਕ ਸੁੰਦਰ ਸ਼ੀਸ਼ੇ ਦਾ ਘਰ ਲਿਖਿਆ ਬਣਾਇਆ।
ਤੇ ਵਿਆਸ ਰਿਖੀ ਦੇ ਪੁੱਤ ਵੈਸ਼ਨਪਾਇਨ ਨੂੰ ਕਹਿਣ ਲੱਗਾ ਵੀ ਤੂੰ ਮੈਨੂੰ ਇਹ ਉਚਾਰਨ ਕਰਕੇ ਤੇ ਇਹ ਸੁਣਾ ਕਥਾ, ਤਾਂ ਕਿ ਮੇਰਾ ਪਰਲੋਕ ਸੌਰ ਜੇ ਹੋ ਸਕਦਾ ਮੇਰੀ ਜਾਨ ਬਚ ਜਾਏ। ਨਾਲ ਉਹਨੇ ਚੌਂ ਪਾਸੇ ਡਿਊਟੀਆਂ ਲਾ ਦਿੱਤੀਆਂ ਵੀ ਕੋਈ ਵੀ ਮੇਰੇ ਅੰਦਰ ਨਾ ਆਵੇ, ਕਿਉਂਕਿ ਮੈਨੂੰ ਉਹਨੇ ਆਖਿਆ ਵੀ ਤੂੰ ਮਰ ਜਾਣਾ ਸੱਪ ਲੜ ਕੇ, ਤੇ ਜਦੋਂ ਕੋਈ ਅੰਦਰ ਆਵੇਗਾ ਨਾ ਸੱਪ ਕਿੱਥੋਂ ਉੱਡ ਕੇ ਆ ਜਾਏਗਾ। ਉੱਥੇ ਇਹ ਲਿਖਿਆ ਕਿ ਜਦੋਂ ਆਖਰਕਾਰ ਕੋਈ ਵੀ ਜਦੋਂ ਚੀਜ਼ ਹੋਵੇ ਨਾ, ਟਾਈਮ ਹੋਵੇ ਉਦੋਂ ਬਣਨੀ ਹੈ। ਆਪਾਂ ਜਿੰਨੇ ਬੈਠੇ ਆ ਨਾ, ਗ੍ਰੰਥਾਂ 'ਚ ਗੱਲ ਲਿਖੀ ਜੇ ਦੇਸ਼ ਕਾਲ ਵਸਤੂ, ਉਹਦਾ ਅਰਥ ਹੈ ਵੀ ਜਿਹੜੇ ਟਾਈਮ ਤੇ ਆਪਣੀ ਮੌਤ ਹੋਣੀ ਹੈ, ਜਿਹੜੇ ਟਾਈਮ ਤੇ ਹੋਣੀ ਹੈ ਤੇ ਜਿਹੜੀ ਵਸਤੂ ਨਾਲ ਹੋਣੀ ਹੈ, ਜਦੋਂ ਤਿੰਨੇ ਦੀਆਂ ਤਿੰਨੇ ਚੀਜ਼ਾਂ ਇਕੱਠੀਆਂ ਹੋ ਗਈਆਂ ਸਾਨੂੰ ਕਿਸੇ ਦਵਾਈ ਬੂਟੀ ਨੇ ਬਚਾਉਣਾ ਨਹੀਂ। ਇੱਕ ਉਹ ਜਗ੍ਹਾ ਆ ਗਈ, ਇੱਕ ਉਹ ਚੀਜ਼ ਆ ਗਈ ਤੇ ਤੀਜਾ ਟਾਈਮ ਆ ਗਿਆ ਤੇ ਸਾਡਾ ਖਤਮ ਖਤਮ ਹੋ ਜਾਵਾਂਗੇ। ਉੱਥੇ ਲਿਖਿਆ ਵੀ ਉਸ ਰਿਸ਼ੀ ਨੂੰ ਬਚਾਉਣ ਵਾਸਤੇ ਇੱਕ ਪਾਸੇ ਤਸ਼ਕ ਨਾਗ ਤੁਰ ਪਿਆ ਵੀ ਮੈਂ ਇਹਨੂੰ ਮਾਰਨਾ ਕਿਉਂਕਿ ਡਿਊਟੀ ਲੱਗੀ ਮੇਰੀ। ਦੂਜੇ ਪਾਸੇ ਲਿਖਿਆ ਵੀ ਧਨੰਤਰ ਵੈਦ ਤੁਰ ਪਿਆ ਵੀ ਰਾਜਾ ਬੜਾ ਨੇਕ ਹੈ ਤੇ ਮੈਂ ਇਹਨੂੰ ਮਰਨ ਨਹੀਂ ਦੇਣਾ। ਧਨੰਤਰ ਵੈਦ ਦੇ ਬਾਰੇ ਜੋ ਅਸੀਂ ਗ੍ਰੰਥਾਂ 'ਚ ਪੜ੍ਹਦੇ ਲਿਖਿਆ ਵੀ ਉਹ ਜਿਹਦੇ ਵੱਲ ਨਿਗਾਹ ਕਰ ਲੈ ਨਾ ਉਹ ਠੀਕ ਹੋ ਜਾਂਦਾ। ਉਸੇ ਪੇਜ ਤੇ ਜਿਹੜਾ ਉਹ ਕਥਾ ਲਿਖੀ ਉਹਦੇ 'ਚ ਲਿਖਿਆ ਹੈ ਕਿ ਇਹ ਕੁਦਰਤੀ ਤੌਰ ਤੇ ਧਨੰਤਰ ਵੈਦ ਤੇ ਤਸ਼ਕ ਨਾਗ ਰਾਹ 'ਚ ਇਕੱਠੇ ਹੋ ਗਏ ਤੇ ਗੱਲਾਂ ਕਰਨ ਲੱਗ ਪਏ ਵੀ ਭਾਈ ਸਾਹਿਬ ਕਿਸ ਨੂੰ ਤਿਆਰੀਆਂ ਨੇ। ਤਸ਼ਕ ਨਾਗ ਕਹਿਣ ਲੱਗਾ ਵੀ ਆਪਣੀ ਡਿਊਟੀ ਲੱਗੀ ਵੀ ਮੈਂ ਰਾਜੇ ਨੂੰ ਜਾ ਕੇ ਡੰਗ ਮਾਰਨਾ ਤੇ ਉਹਨੂੰ ਖਤਮ ਕਰਨਾ। ਧਨੰਤਰ ਕਹਿਣ ਲੱਗਾ ਤਾਂ ਗੱਲ ਵਿਗੜ ਗਈ ਕਿਉਂਕਿ ਤੇਰਾ ਪੱਖ ਹੋਰ, ਆਪਾਂ ਤਾਂ ਆਪੋਜੀਟ ਹੋ ਗਏ, ਮੈਂ ਉਹਨੂੰ ਮਰਨ ਨਹੀਂ ਦੇਣਾ, ਤੂੰ ਕਹਿੰਦਾ ਮੈਂ ਮਾਰਨਾ ਤੇ ਮੈਂ ਮਰਨ ਨਹੀਂ ਦੇਣਾ। ਜਿਹੜੀ ਅੱਜ ਕੱਲ੍ਹ ਦੀ ਬੋਲੀ ਹੈ ਨਾ ਟਰਾਈ ਲੈਣਾ, ਕਹਿੰਦਾ ਫਿਰ ਆਪਾਂ ਟਰਾਈ ਨਾ ਲੈ ਲਈਏ। ਕਹਿੰਦਾ ਠੀਕ ਹੈ। ਕਹਿਣ ਲੱਗਾ ਆਹ ਦਰਖਤ ਦੇ ਉੱਪਰ ਬੰਦਾ ਲੱਕੜਾਂ ਕੱਟਦਾ ਤੇ ਇਹਨੂੰ ਫੁਕਾਰਾ ਮਾਰ। ਉੱਥੇ ਲਿਖਿਆ ਕਿ ਜਦੋਂ ਤਸ਼ਕ ਨਾਗ ਨੇ ਉਸ ਪਾਸੇ ਨੂੰ ਫੁਕਾਰਾ ਮਾਰਿਆ ਤੇ ਸਣੇ ਕੁਹਾੜੇ ਦੇ ਉਹ ਬੰਦਾ ਸੁਆਹ ਹੋ ਗਿਆ, ਸਭ ਕੁਝ ਸੜ ਗਿਆ। ਧਨੰਤਰ ਨੇ ਨਿਗਾਹ ਕੀਤੀ, ਉਸੇ ਤਰ੍ਹਾਂ ਕੁਹਾੜਾ ਬਣ ਗਿਆ, ਬੰਦਾ ਬਣ ਗਿਆ। ਤੇ ਤਸ਼ਕ ਨੇ ਆਖਿਆ ਵੀ ਮੇਰੇ ਨਾਲੋਂ ਬੰਦਾ ਜ਼ਿਆਦਾ ਹਾਵੀ ਹੈ ਤੇ ਆਪਾਂ ਨੂੰ ਰਾਹ ਬਦਲੀਏ, ਆਪਾਂ ਹੁਣ ਪੋਲੀਟੀਕਲ ਸਾਇੰਸ ਵਰਤੀਏ। ਉਹ ਮੁੜ ਕੇ ਗੁਰਮੁਖੋ ਉੱਥੇ ਇਹ ਲਿਖਿਆ ਵੀ ਮੁੜ ਕੇ ਉਹ ਖੂੰਡੀ ਬਣ ਗਿਆ। ਇਹ ਧਨੰਤਰ ਵੈਦ ਤੁਰਿਆ ਜਾਂਦਾ ਤੇ ਧਨੰਤਰ ਵੈਦ ਦੇ ਬਾਰੇ ਮੈਂ ਹੁਣੇ ਜ਼ਿਕਰ ਕੀਤਾ ਵੀ ਉਹਦੇ ਵੱਲ ਉਹਦੀ ਨਿਗਾਹ ਵਿੱਚ ਅਮਰ ਸੀ, ਜਿਹਨੂੰ ਵੇਖਦਾ ਸੀ ਉਹ ਠੀਕ ਹੋ ਜਾਂਦਾ ਸੀ। ਇਹ ਹੁਣ ਜਿਹੜਾ ਉਹ ਤਸ਼ਕ ਨਾਗ ਖੂੰਡੀ ਬਣ ਗਿਆ ਤੇ ਧਨੰਤਰ ਵੈਦ ਨੇ ਆਖਿਆ ਵੀ ਖੂੰਡੀ ਪਈ ਹੈ ਤੇ ਖੂੰਡੀ ਬੜੀ ਸੋਹਣੀ ਹੈ ਤੇ ਉਹਨੇ ਮੋਢੇ ਤੇ ਰੱਖ ਲਈ। ਉਹ ਵੇਖਣ ਦੇ ਨਾਲ ਤਾਂ ਸਾਹਮਣੇ ਵੇਖ ਸਕਦਾ, ਪਿੱਛੇ ਨਹੀਂ ਸੀ ਵੇਖ ਸਕਦਾ। ਉਹਨੇ ਪਿੱਛੋਂ ਡੰਗ ਮਾਰਿਆ, ਜਿਹੜਾ ਕਿਸੇ ਨੂੰ ਬਚਾਉਣ ਚੱਲਿਆ ਸੀ ਉਹ ਰਾਹ ਵਿੱਚ ਆਪ ਹੀ ਮਰ ਗਿਆ।
ਚੱਲਿਆ ਸੀ ਕਿਸੇ ਨੂੰ ਬਚਾਉਣ ਲਈ ਤੇ ਧਨੰਤਰ ਵੈਦ ਦੀ ਉੱਥੇ ਮੌਤ ਹੋ ਗਈ। ਉਧਰ ਤਸ਼ਕ ਜਿਹੜਾ ਤਸ਼ਕ ਨਾਗ ਸੀ ਨਾ, ਉਹ ਬਾਇਆ ਫੁੱਲ ਦੇ ਰਾਹੀਂ ਜਦੋਂ ਅੰਦਰ ਗਿਆ ਤੇ ਜਿਵੇਂ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਉਡੀਕਦੇ ਹਾਂ, ਮੈਂ ਉੱਥੇ ਗੁਰੂ ਜੀ ਕੋਲ ਪਤਾ ਕਿਉਂ ਪੈਣਾ, ਉੱਥੇ ਦੂਹਰਾ ਗੱਫਾ ਮਿਲਦਾ ਇੱਕ ਪੰਜਾਂ ਪਿਆਰਿਆਂ ਦਾ, ਤੇ ਮੈਂ ਪਹਿਲਾਂ ਪਿੱਛੇ ਪਿੱਛੇ ਬੈਠਾ ਤੇ ਹੋ ਸਕਦਾ ਵੀ ਪੰਜਾਂ ਪਿਆਰਿਆਂ ਦੀ ਪਛਾਣ ਦਾ ਕਿਸੇ ਦੇਣੀ ਨਹੀਂ ਤੇ ਲਾਗੇ ਬੈਠੇ ਦੇਣਗੇ ਨਾ, ਇਹ ਆਪੋ ਆਪਣੀ ਸੋਚ ਹੈ। ਇਸੇ ਤਰ੍ਹਾਂ ਗੁਰਮੁਖੋ ਜਿਵੇਂ ਆਪਾਂ ਪ੍ਰਸ਼ਾਦ ਲੈਂਦੇ ਤੇ ਉਹ ਫੁੱਲ ਦਿੰਦਾ ਪੁਜਾਰੀ, ਤੇ ਉਹ ਲੋਕ ਸਾਡੇ ਹਿੰਦੂ ਭਰਾ ਨੂੰ ਮੱਥੇ ਤੇ ਲਾਉਂਦੇ ਨੇ। ਜਦੋਂ ਉਹਨੇ ਮੱਥੇ ਤੇ ਲਾਇਆ ਨਾ, ਉਹਦੀ ਮੌਤ ਹੋ ਗਈ। ਔਰ ਉਹਦਾ ਪਾਠ ਸੀ ਉਹ ਸੱਤਾਂ ਦਿਨਾਂ 'ਚ ਹੋਇਆ। ਉਹਦੇ ਤੋਂ ਆਪਾਂ ਨਕਲ ਕੀਤੀ ਵੀ ਆਪਾਂ ਵੀ ਸਪਤਾਹਕ ਪਾਠ ਕਰਾਉਣ ਲੱਗ ਪਏ ਸੱਤਾਂ ਦਿਨਾਂ ਦੇ ਵਿੱਚ। ਪਾਠ ਭਾਵੇਂ ਆਪਾਂ ਹੁਣ ਇਸ ਪਾਸੇ ਆ ਜਾਈਏ, ਭਾਵੇਂ ਇਹਨੂੰ ਸਹਿਜ ਕਰਾ ਲਈਏ, ਭਾਵੇਂ ਇਹਨੂੰ ਆਪਾਂ ਅਖੰਡ ਪਾਠ ਕਰ ਲਈਏ, ਕਿਉਂਕਿ ਆਪਾਂ ਕਾਹਲੇ ਬੜੇ ਨੇ ਤੋਂ ਆਪਾਂ ਇਹ ਅਖੰਡ ਪਾਠ ਬਣਾ ਲਿਆ। ਅੱਗੇ ਕਿਸੇ ਦੇ ਮੌਤ ਹੋਣੀ ਤੇ ਕਹਿਣਾ ਸਹਿਜ ਪਾਠ ਕਰਾਉਣਾ ਨਾਲ, ਕਿਉਂਕਿ ਜੇ ਉੱਥੇ ਸਹਿਜ ਪਾਠ ਹੋਵੇਗਾ ਨਾ ਤੇ ਰੋਣ ਪਿੱਟਣਗੇ ਨਾ, ਨਾਲੇ ਕੰਨਾਂ 'ਚ ਬਾਣੀ ਦੀ ਆਵਾਜ਼ ਪਵੇਗੀ। ਹੁਣ ਆਪਾਂ ਕਹਿੰਦੇ ਵੀ ਫਾਹ ਵੜਨਾ ਲੋਕਾਂ ਨੇ ਪਾਠ ਨਾ ਕਰਾਇਆ ਤਾਂ ਲੋਕਾਂ ਨੇ ਕਹਿਣਾ ਪਾਠ ਨਹੀਂ ਕਰਾਇਆ, ਲੋਕੀ ਵੀ ਖੁਸ਼ ਹੋ ਜਾਣਗੇ ਤੇ ਆਪਾਂ ਵੀ ਖੁਸ਼ ਹੋ ਜਾਵਾਂਗੇ। ਬਾਬਾ ਜੀ ਅਖੰਡ ਪਾਠ ਰੱਖ ਦਿਓ ਤੇ ਬੇਨਤੀ ਹੈ ਵੀ ਤੁਸੀਂ ਅਖੰਡ ਪਾਠ ਕਰੀ ਚਲੇ ਜੀ, ਅਸੀਂ ਬਾਹਰ ਬਿਸਕੁਟ ਖਾਧੀ ਚੱਲਾਂਗੇ। ਮੈਂ ਹਸਾਉਣ ਲਈ ਨਹੀਂ ਕਹਿ ਰਿਹਾ, ਮੈਨੂੰ ਪੀੜ ਹੁੰਦੀ ਹੈ। ਚੁਆਨੀ ਦਾ ਬੰਦਾ ਸਾਡੇ ਘਰ ਆਉਂਦਾ ਹੈ, ਅਸੀਂ ਕੋਲ ਬਹਿੰਦੇ ਹਾਂ, ਗੱਲਾਂ ਕਰਦੇ ਹਾਂ। ਦੀਨ ਦੁਨੀਆ ਦਾ ਮਾਲਕ ਸਾਡੇ ਘਰ ਆਉਂਦਾ ਤੇ ਅਸੀਂ ਦੂਜੇ ਕਮਰੇ ਸੋਫੇ ਤੇ ਬਹਿ ਕੇ ਗੱਲਾਂ ਕਰਦੇ ਹਾਂ, ਮਾਰੇ ਜਾਵਾਂਗੇ। ਸਾਡੇ ਘਰ ਇੱਕ ਵਿਅਕਤੀ ਆਉਂਦਾ ਤੇ ਆਪਾਂ ਕਹਿੰਦੇ ਭਾਈ ਸਾਹਿਬ ਕੋਲ ਬਹੀਏ, ਜੇ ਨਾ ਬੈਠੇ ਨਾ, ਜੇ ਆਪਾਂ ਕਿਸੇ ਦੇ ਘਰ ਆਮ ਸਧਾਰਨ ਗੱਲ ਕਰ ਲਾ, ਕਿਸੇ ਦੇ ਘਰ ਜਾਈਏ ਤੇ ਉਹ ਆਪਾਂ ਨੂੰ ਕਹੇ ਵੀ ਚੰਗਾ ਭਾਈ ਸਾਹਿਬ ਆਹ ਪਏ ਜੇ ਬਿਸਕੁਟ, ਆਹ ਜੇ ਜੂਸ ਤੇ ਆਹ ਜੇ ਲਿਮਕਾ, ਤੇ ਮੈਂ ਬਾਜ਼ਾਰ ਨੂੰ ਚੱਲਿਆ, ਤੇ ਆਪਾਂ ਕਵਾਂਗੇ ਮੈਂ ਕਦੇ ਬਿਸਕੁਟ ਨਹੀਂ ਵੇਖੇ, ਮੈਂ ਉਹਦੇ ਘਰ ਨਹੀਂ ਵੜਨਾ, ਉਹਨੇ ਮੇਰੀ ਇਨਸਲਟ ਕੀਤੀ। ਜੇ ਬੰਦੇ ਕੋਲ ਬੰਦਾ ਨਾ ਬਵੇ ਤੇ ਅਸੀਂ ਇਨਸਲਟ ਮਹਿਸੂਸ ਕਰਦੇ, ਇਹ ਦੀਨ ਦੁਨੀਆ ਦਾ ਮਾਲਕ ਸਾਡੇ ਘਰ ਆਉਂਦਾ ਤੇ ਬਹਿੰਦੇ ਨਹੀਂ, ਮਾਰੇ ਜਾਵਾਂਗੇ। ਮੈਂ ਨਿਮਰਤਾ ਸਹਿਤ ਤੁਹਾਨੂੰ ਬੇਨਤੀ ਕਰਾਂ, ਸਹਿਜ ਪਾਠ ਕਰਾਓ, ਅਖੰਡ ਪਾਠ ਕਰਾਓ, ਇਹ ਤੁਹਾਡੀ ਆਪਣੀ ਵਿਚਾਰ, ਆਪਣੀ ਘਰ ਦੀਆਂ ਵਾਤਾਵਰਨ ਮੁਤਾਬਕ। ਲੇਕਿਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਕੋਲ ਬਹਿ ਕੇ ਤੇ ਆਖਿਆ ਕਰੋ, ਬਾਪੂ ਸਾਨੂੰ ਤੂੰ ਕੀ ਕਹਿੰਦਾ ਹੈ? ਬਜ਼ੁਰਗ ਉਪਦੇਸ਼ ਦਿੰਦੇ ਨੇ ਨਾ, ਇਹ ਸਾਡਾ ਵਡੇਰਾ ਹੈ, ਇਹ ਸਾਡਾ ਬਜ਼ੁਰਗ ਹੈ, ਇਹ ਜੋ ਸਾਨੂੰ ਕਹਿੰਦਾ ਨਾ ਉਹਨੂੰ ਕਮਾਉਣਾ ਕਰੀਏ, ਸਾਡਾ ਜੀਵਨ ਸਫਲਾ ਹੋ ਜਾਏਗਾ। ਇਹ ਸਤਿਗੁਰੂ ਪਾਤਸ਼ਾਹ ਕਿਤੇ ਸਾਡੇ ਤੇ ਕਿਰਪਾ ਕਰਨ। ਕਹਿੰਦੇ ਇਸ ਪ੍ਰਕਾਰ ਵਿਸਮਾਦੀ ਵਿਸਮਾਦ ਲੱਖ, ਵਿਸਮਾਦੋਂ ਵਿਸਮਾਦ ਵਿਹਾਣੇ। ਵਿਸਮਾਦ ਦਾ ਭਾਵ ਉਹ ਅਵਸਥਾ ਜਿਹੜੀ ਬਿਆਨ ਨਾ ਕੀਤੀ ਜਾ ਸਕੇ। ਇਹਦੀ ਜੀ ਵਿਆਖਿਆ ਤੁਸੀਂ ਬਾਣੀ ਮੁਤਾਬਕ ਕਹੋ ਨਾ, ਤੇ gurbani ਦੀ ਪੰਕਤੀ ਹੈ, ਕਬੀਰ ਗੁੰਗੇ ਗੁੜ ਖਾਇਆ ਪੁੱਛੇ ਤੇ ਕਿਆ ਕਹੀਏ।
ਜੇ ਆਪਾਂ ਨੂੰ ਕਹੇ ਨੇ ਵੀ ਗਿਆਨੀ ਜੀ ਵਿਸਮਾਦ ਦੇ ਅਰਥ ਕਰੋ, ਤੇ ਮੈਂ ਇਹਦਾ ਇਹ ਅਰਥ ਕਰਦਾ ਹੁੰਨਾ, ਕਬੀਰ ਗੁੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਏ। ਗੁੰਗੇ ਨੇ ਗੁੜ ਖਾ ਲਿਆ, ਸਵਾਦ ਲੱਗਾ, ਕਣ ਬੜਾ, ਤੇ ਆਪਾਂ ਕਿਹਨੇ ਸੁਣਾ ਭਾਊ ਕਿਵੇਂ? ਉਹ ਵਿਚਾਰਾ ਬੁੱਲ ਵੀ ਹਿਲਾਈ ਜਾਂਦਾ ਤੇ ਬਾਹਾਂ ਵੀ ਹਿਲਾਈ ਜਾਂਦਾ, ਪਰ ਉਹਦੇ ਤੋਂ ਬੋਲਿਆ ਨਹੀਂ ਜਾਂਦਾ। ਇਸ ਪ੍ਰਕਾਰ ਪਰਮਾਤਮਾ ਦਾ ਜਿਹਨਾਂ ਨੂੰ ਅਨੁਭਵ ਹੋ ਗਿਆ ਨਾ, ਉਹਨਾਂ ਦੇ ਚਿਹਰੇ ਤੋਂ ਦੱਸੇਗਾ, ਉਹ ਬੋਲ ਕਹਿਣਗੇ, ਲੇਕਿਨ ਪੂਰਨ ਤੌਰ ਤੇ ਗੁਰਮੁਖੋ ਉਹਨਾਂ ਤੋਂ ਬਿਆਨ ਨਹੀਂ ਜੀ ਹੋਣਾ। ਇਸ ਕਰਕੇ ਭਾਈ ਜੀ ਕਹਿੰਦੇ ਨੇ ਵਿਸਮਾਦੀ ਵਿਸਮਾਦ ਲੱਖ, ਜਿਹੜੇ ਵਿਸਮਾਦੀ ਨੇ ਨਾ, ਭਾਵ ਜਿਹੜੀ ਕਹਿਣ ਤੇ ਕਥਨ ਤੋਂ ਪਰਾਂ ਦੀ ਅਵਸਥਾ ਹੈ, ਉਹਦੇ ਵਿੱਚ ਉਹ ਲੀਨ ਹੋ ਗਏ, ਉਹਦੀ ਵਡਿਆਈ ਕਰਦਿਆਂ ਉਹਦੇ 'ਚ ਭੇਦ ਹੋ ਗਏ, ਜਿਹਨੂੰ ਕਹਿੰਦੇ ਤੂੰ ਤੂੰ ਕਰਤਾ ਤੂੰ ਆ ਮੁਝ ਮੈਂ ਰਾਹ ਨਾ ਹੂੰ।